ਕੁਛ ਨਹੀਂ, ਇਹਨਾਂ ਤੋਂ ਪੰਜ ਪਿਸਟਲ ਕੀਤੇ ਰਿਕਵਰ ਤੇ ਫਰਦਰ ਵੀ ਅੱਗੇ ਦੇਖਦੇ ਹਾਂ ਕਿੱਥੇ ਕਿੱਥੇ ਹੋਰ ਵੀ ਡਿਲੀਵਰ ਕਰਦੇ ਆ। ਅੱਗੇ ਵੀ ਇਹਨਾਂ ਨੇ ਕੀਤੇ ਕਾਫੀ।
ਕੰਮ ਕਰਦੇ ਸੀ ਦੋਵੇਂ ਜਣੇ?
ਇਹ ਪਾਕਿਸਤਾਨੀ ਸਮਗਲਰ ਆ, ਬਾਕੀ ਹੋਰ ਜਿਨ੍ਹਾਂ ਨਾਲ ਵੀ ਕਰਦੇ ਆ।
ਤੇ ਕਿੰਨੇ ਹੋਰ ਕਿੰਨੇ ਸਾਥੀ ਇਹਦੇ ਕੰਮ ਕਰਦੇ ਪਏ ਨੇ ਸਰ? ਇਹਨਾਂ ਦੇ ਨਾਲ ਹੋਰ ਕਿੰਨੇ ਸਾਥੀ ਜਿਹੜੇ ਕੰਮ ਕਰਦੇ ਪਏ ਨੇ?
ਦੇਖਦੇ ਹਾਂ ਅਸੀਂ, ਸਾਰਾ ਦੇਖਾਂਗੇ ਜੀ 3 ਦਿਨ।
ਪਿਛਲੇ ਦਿਨੀ ਕਾਊਂਟਰ ਇੰਟੈਲੀਜੈਂਸ ਦੀ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਨੌਜਵਾਨਾਂ ਨੂੰ ਅੱਜ amritsar ਦੇ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕੋਰਟ ਵੱਲੋਂ ਇਹਨਾਂ ਨੂੰ 3 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਸੋ ਦੱਸ ਦਿੰਦੇ ਹਾਂ ਕਿ ਇਹ ਦੋਵੇਂ ਨੌਜਵਾਨ ਪਾਕਿਸਤਾਨ ਤੋਂ ਹਥਿਆਰ ਮੰਗਵਾ ਕੇ ਅੱਗੇ ਸਪਲਾਈ ਕਰਨ ਦਾ ਕੰਮ ਕਰਦੇ ਸੀ। ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਸੀ। ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਆਖਿਰਕਾਰ ਇਹ ਨੌਜਵਾਨ ਹਥਿਆਰ ਪਾਕਿਸਤਾਨ ਤੋਂ ਮੰਗਵਾ ਕੇ ਕਿੱਥੇ ਸਪਲਾਈ ਕਰਦੇ ਸਨ।
ਜੀ ਸਰ, ਕੀ ਸਾਰਾ ਮਾਮਲਾ ਸੀਗਾ ਜਿਹੜਾ ਅੱਜ?
ਕੁਛ ਨਹੀਂ, ਇਹਨਾਂ ਤੋਂ ਪੰਜ ਪਿਸਟਲ ਕੀਤੇ ਰਿਕਵਰ ਤੇ ਫਰਦਰ ਵੀ ਅੱਗੇ ਦੇਖਦੇ ਹਾਂ ਕਿੱਥੇ ਕਿੱਥੇ ਹੋਰ ਵੀ ਡਿਲੀਵਰ ਕਰਦੇ ਆ। ਅੱਗੇ ਵੀ ਇਹਨਾਂ ਨੇ ਕੀਤੇ ਕਾਫੀ, ਡਰੋਨ ਪਿਕ ਕਰਕੇ ਬਾਕੀ ਦੇਖਦੇ ਹਾਂ।
ਸਰ, ਇਹ ਕਿਹਦੇ ਲਈ ਕੰਮ ਕਰਦੇ ਸੀ ਦੋਵੇਂ ਜਣੇ?
ਇਹ ਪਾਕਿਸਤਾਨੀ ਸਮਗਲਰ ਆ, ਬਾਕੀ ਹੋਰ ਜਿਨ੍ਹਾਂ ਨਾਲ ਵੀ ਕਰਦੇ ਆ।
ਤੇ ਕਿੰਨੇ ਵੀ ਆਪਣੇ ਇਹਨਾਂ ਦੇ ਵੱਲੋਂ ਮੰਗਵਾਏ ਗਏ ਨੇ ਜੀ ਉੱਥੋਂ?
ਦੇਖਦੇ ਹਾਂ, ਹਲੇ ਕਰਦੇ ਹਾਂ ਸਾਰੀ ਇਨਵੈਸਟੀਗੇਸ਼ਨ।
ਪਤਾ ਲੱਗਾ ਪਹਿਲਾਂ ਕਿੰਨੇ ਮੰਗਵਾਏ ਗਏ ਨੇ, ਕਿੱਥੇ ਸਪਲਾਈ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ ਜੀ?
ਸਾਰੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ ਕੀ ਹੈ ਸਾਰਾ ਕੁਝ।
ਇਹਨਾਂ ਦੇ ਨਾਲ ਹੋਰ ਕਿੰਨੇ ਸਾਥੀ ਜਿਹੜੇ ਕੰਮ ਕਰਦੇ ਪਏ ਨੇ ਸਰ?
ਰਿਮਾਂਡ ਕਿੰਨੇ ਦਿਨਾਂ ਦਾ ਮਿਲਿਆ?
ਇਹਨਾਂ ਦੇ ਨਾਲ ਹੋਰ ਕਿੰਨੇ ਸਾਥੀ ਜਿਹੜੇ ਕੰਮ ਕਰਦੇ ਪਏ ਨੇ?
ਦੇਖਦੇ ਹਾਂ ਅਸੀਂ, ਸਾਰਾ ਦੇਖਾਂਗੇ ਜੀ 3 ਦਿਨ।
ਹਾਂ, ਵੈਰੀਫਾਈ ਕੀਤਾ ਜਾਏਗਾ ਜੀ।
Thank you.
ਬਾਕੀ ਨੌਜਵਾਨਾਂ ਦੀ ਗ੍ਰਿਫਤਾਰੀ ਕੀਤੀ ਜਾਏਗੀ ਜੇਕਰ ਸਾਹਮਣੇ ਆਏਗਾ ਤੇ?
ਸਾਰੇ ਸਾਰੇ ਕਰਾਂਗੇ ਸਾਰੇ ਸਾਰੇ ਜੀ, ਸਾਰੇ ਕਰਾਂਗੇ।
ਇੱਕ ਪਾਸੇ ਜਿੱਥੇ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਤਸਕਰਾਂ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਹਥਿਆਰਾਂ ਦੀ ਸਪਲਾਈ ਦੀ ਤਾਂ ਪੁਲਿਸ ਵੱਲੋਂ ਲਗਾਤਾਰ ਇਹਨਾਂ ਨੌਜਵਾਨਾਂ ਨੂੰ ਜੋ ਕਿ ਪਾਕਿਸਤਾਨ ਤੋਂ ਹਥਿਆਰ ਡਰੋਨ ਰਾਹੀਂ ਮੰਗਵਾਉਂਦੇ ਨੇ, ਇਹਨਾਂ ਉੱਤੇ ਵੀ ਸ਼ਿਕੰਜਾ ਕੱਸਿਆ ਹੋਇਆ ਹੈ ਔਰ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਹੋ ਰਹੀ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਦੋ ਨੌਜਵਾਨ ਜਿਹੜੇ ਨੇ ਉਹ ਗ੍ਰਿਫਤਾਰ ਹੋਏ ਨੇ, ਜਿਨ੍ਹਾਂ ਪਾਸੋਂ ਹਥਿਆਰ ਜਿਹੜੇ ਸੀ ਉਹ ਬਰਾਮਦ ਹੋਏ ਸੀ ਔਰ ਇਹ ਪਿਸਟਲਾਂ ਜਿਹੜੀਆਂ ਸੀਗੀਆਂ ਇਹਨਾਂ ਨੇ ਅੱਗੇ ਸਪਲਾਈ ਕਰਨੀ ਸੀ, ਜਿਸ ਬਾਰੇ ਪੁੱਛਗਿੱਛ ਹੁਣ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Amritsar Kesari. ਪਿਛਲੇ ਦਿਨੀ ਕਾਊਂਟਰ ਇੰਟੈਲੀਜੈਂਸ ਦੀ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਨੌਜਵਾਨਾਂ ਨੂੰ ਅੱਜ amritsar ਦੇ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕੋਰਟ ਵੱਲੋਂ ਇਹਨਾਂ ਨੂੰ 3 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਸੋ ਦੱਸ ਦਿੰਦੇ ਹਾਂ ਕਿ ਇਹ ਦੋਵੇਂ ਨੌਜਵਾਨ ਪਾਕਿਸਤਾਨ ਤੋਂ ਹਥਿਆਰ ਮੰਗਵਾ ਕੇ ਅੱਗੇ ਸਪਲਾਈ ਕਰਨ ਦਾ ਕੰਮ ਕਰਦੇ ਸੀ। ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਸੀ। ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਆਖਿਰਕਾਰ ਇਹ ਨੌਜਵਾਨ ਹਥਿਆਰ ਪਾਕਿਸਤਾਨ ਤੋਂ ਮੰਗਵਾ ਕੇ ਕਿੱਥੇ ਸਪਲਾਈ ਕਰਦੇ ਸਨ।
ਜੀ ਸਰ, ਕੀ ਸਾਰਾ ਮਾਮਲਾ ਸੀਗਾ ਜਿਹੜਾ ਅੱਜ?
ਕੁਛ ਨਹੀਂ, ਇਹਨਾਂ ਤੋਂ ਪੰਜ ਪਿਸਟਲ ਕੀਤੇ ਰਿਕਵਰ ਤੇ ਫਰਦਰ ਵੀ ਅੱਗੇ ਦੇਖਦੇ ਆ ਕਿੱਥੇ ਕਿੱਥੇ ਹੋਰ ਵੀ ਡਿਲੀਵਰ ਕਰਦੇ ਆ। ਅੱਗੇ ਵੀ ਇਹਨਾਂ ਨੇ ਕੀਤੇ ਕਾਫੀ, ਡਰੋਨ ਪਿਕ ਕਰਕੇ ਬਾਕੀ ਦੇਖਦੇ ਆ।
ਸਰ, ਇਹ ਕਿਹਦੇ ਲਈ ਕੰਮ ਕਰਦੇ ਸੀ ਦੋਵੇਂ ਜਣੇ?
ਇਹ ਪਾਕਿਸਤਾਨੀ ਸਮਗਲਰ ਆ, ਬਾਕੀ ਹੋਰ ਜਿਨ੍ਹਾਂ ਨਾਲ ਵੀ ਕਰਦੇ ਆ।
ਤੇ ਕਿੰਨੇ ਵੀ ਆਪਣੇ ਇਹਨਾਂ ਦੇ ਵੱਲੋਂ ਮੰਗਵਾਏ ਗਏ ਨੇ ਜੀ ਉੱਥੋਂ?
ਦੇਖਦੇ ਹਾਂ, ਹਲੇ ਕਰਦੇ ਹਾਂ ਸਾਰੀ ਇਨਵੈਸਟੀਗੇਸ਼ਨ।
ਪਤਾ ਲੱਗਾ ਪਹਿਲਾਂ ਕਿੰਨੇ ਮੰਗਵਾਏ ਗਏ ਨੇ, ਕਿੱਥੇ ਸਪਲਾਈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਸਾਰੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ ਕੀ ਹੈ ਸਾਰਾ ਕੁਝ।
ਇਹਨਾਂ ਦੇ ਨਾਲ ਹੋਰ ਕਿੰਨੇ ਸਾਥੀ ਜਿਹੜੇ ਕੰਮ ਕਰਦੇ ਪਏ ਨੇ?
ਰਿਮਾਂਡ ਕਿੰਨੇ ਦਿਨਾਂ ਦਾ ਮਿਲਿਆ? ਤਿੰਨ ਦਿਨ ਦਾ ਰਿਮਾਂਡ ਹੈ।
ਸਰ, ਇਹਨਾਂ ਦੇ ਨਾਲ ਹੋਰ ਕਿੰਨੇ ਸਾਥੀ ਜਿਹੜੇ ਕੰਮ ਕਰਦੇ ਪਏ ਨੇ?
ਦੇਖਦੇ ਹਾਂ ਅਸੀਂ, ਸਾਰਾ ਦੇਖਾਂਗੇ ਜੀ ਬਿਲਕੁਲ।
ਹਾਂ, ਵੈਰੀਫਾਈ ਕੀਤਾ ਜਾਏਗਾ ਜੀ।
Thank you.
ਬਾਕੀ ਨੌਜਵਾਨਾਂ ਦੀ ਗ੍ਰਿਫਤਾਰੀ ਕੀਤੀ ਜਾਏਗੀ ਸਾਹਮਣੇ ਆਏਗਾ ਤੇ?
ਸਾਰੇ ਸਾਰੇ ਕਰਾਂਗੇ ਸਾਰੇ ਸਾਰੇ ਜੀ, ਸਾਰੇ ਕਰਾਂਗੇ।
ਇੱਕ ਪਾਸੇ ਜਿੱਥੇ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਤਸਕਰਾਂ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਹਥਿਆਰਾਂ ਦੀ ਸਪਲਾਈ ਦੀ ਤਾਂ ਪੁਲਿਸ ਵੱਲੋਂ ਲਗਾਤਾਰ ਇਹਨਾਂ ਨੌਜਵਾਨਾਂ ਨੂੰ ਜੋ ਕਿ ਪਾਕਿਸਤਾਨ ਤੋਂ ਹਥਿਆਰ ਡਰੋਨ ਰਾਹੀਂ ਮੰਗਵਾਉਂਦੇ ਨੇ, ਇਹਨਾਂ ਉੱਤੇ ਵੀ ਸ਼ਿਕੰਜਾ ਕੱਸਿਆ ਹੋਇਆ ਹੈ ਔਰ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਹੋ ਰਹੀ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਦੋ ਨੌਜਵਾਨ ਜਿਹੜੇ ਨੇ ਉਹ ਗ੍ਰਿਫਤਾਰ ਹੋਏ ਨੇ, ਜਿਨ੍ਹਾਂ ਪਾਸੋਂ ਹਥਿਆਰ ਜਿਹੜੇ ਸੀ ਉਹ ਬਰਾਮਦ ਹੋਏ ਸੀ ਔਰ ਇਹ ਪਿਸਟਲਾਂ ਜਿਹੜੀਆਂ ਸੀਗੀਆਂ ਇਹਨਾਂ ਨੇ ਅੱਗੇ ਸਪਲਾਈ ਕਰਨੀ ਸੀ, ਜਿਸ ਬਾਰੇ ਪੁੱਛਗਿੱਛ ਹੁਣ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.